ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਤੇਰੇ ਸੰਤਨ ਕੀ ਹਉ ਚੇਰੀ, ਤੇਰੇ ਸੰਤਨ ਕੀ ਹਉ ਚੇਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਹਸਤੋ ਜਾਏ ਸੋ ਰੋਵਤ ਆਏ, ਰੋਵਤ ਜਾਏ ਸੋ ਹੱਸੈ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ। ਧਰਤੀ ਤੇ ਆਕਾਸ਼ ਚੜਾਵੈ, ਚੜ੍ਹੈ ਆਕਾਸ਼ ਗਿਰਾਵੈ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਖਲ ਮੂਰਖ ਤੇ ਪੰਡਿਤ ਕਰਬੋ, ਪੰਡਤ ਤੇ ਮੁਗਤਾਰੀ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ।
ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ। ਵਾਹਿਗੁਰੂ। ਨਟ ਮਹਲਾ ਚੌਥਾ। ਮੇਰੇ ਮਨ ਭਜ ਠਾਕੁਰ ਅਗੰਮ ਅਪਾਰੇ, ਹਮ ਪਾਪੀ ਬਹੁ ਨਿਰਗੁਣਿਆਰੇ। ਕਰ ਕਿਰਪਾ ਗੁਰ ਨਿਸਤਾਰੇ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੀ ਇਹ ਅਸ਼ਟਪਦੀ, ਜੋ ਕਿ ਨਟ ਰਾਗ ਦੇ ਵਿੱਚ ਅਖੀਰਲੀ ਅਸ਼ਟਪਦੀ ਹੈ। ਇਸ ਤੋਂ ਅੱਗੇ ਫਿਰ ਮਾਲੀ ਗੌੜਾ ਰਾਗ ਜੋ ਹੈ ਉਹ ਸ਼ੁਰੂ ਹੋ ਜਾਂਦਾ ਹੈ। ਆਓ ਅੱਜ ਇਸ ਅਸ਼ਟਪਦੀ ਦੇ ਪਹਿਲੇ ਚਾਰ ਪਦਾਂ ਦੀ ਵਿਆਖਿਆ ਕਰੀਏ, ਰਲ ਕੇ ਸਾਰੇ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਤਰਿਆਸੀ ਅੰਗ ਉੱਤੇ ਸੁਸ਼ੋਭਿਤ ਹੈ ਜੀ। ਮੇਰੇ ਮਨ ਭਜ ਠਾਕੁਰ ਅਗੰਮ ਅਪਾਰੇ। ਹੇ ਮੇਰੇ ਮਨ, ਉਹ ਠਾਕੁਰ ਸੁਆਮੀ ਮਾਲਕ ਜੋ ਹੈ, ਜੋ ਅਗੰਮ ਹੈ, ਅਗੰਮ ਜਿਸ ਤੱਕ ਪਹੁੰਚ ਨਹੀਂ ਕੀਤੀ ਜਾ ਸਕਦੀ, ਜੋ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਦੇ ਵਿੱਚ ਨਹੀਂ ਆਉਂਦਾ, ਅਪਾਰੇ ਬੇਅੰਤ, ਜਿਸ ਦਾ ਉਰਲਾ ਪਾਰਲਾ ਬੰਨਾ ਨਹੀਂ ਲੱਭਿਆ ਜਾ ਸਕਦਾ। ਹੇ ਮੇਰੇ ਮਨ, ਇਹੋ ਜਿਹਾ ਠਾਕੁਰ ਜੋ ਅਗੰਮ ਹੈ, ਅਪਾਰ ਹੈ, ਉਸ ਨੂੰ ਸਦਾ ਯਾਦ ਕਰ, ਉਸ ਨੂੰ ਸਿਮਰ, ਉਸ ਨੂੰ ਆਪਣੇ ਹਿਰਦੇ ਵਿੱਚ ਵਸਾ। ਹਮ ਪਾਪੀ ਬਹੁ ਨਿਰਗੁਣਿਆਰੇ, ਕਰ ਕਿਰਪਾ ਗੁਰ ਨਿਸਤਾਰੇ। ਅਤੇ ਹੇ ਮੇਰੇ ਮਨ, ਉਸ ਪ੍ਰਭੂ ਅੱਗੇ ਬੇਨਤੀ ਕਰ ਕਿ ਹਮ ਪਾਪੀ ਬਹੁ ਨਿਰਗੁਣ ਆਰੇ, ਕਿ ਅਸੀਂ ਪਾਪੀ ਹਾਂ, ਬਹੁ ਨਿਰਗੁਣ ਹਾਰੇ, ਸਾਡੇ ਵਿੱਚ ਕੋਈ ਵੀ ਗੁਣ ਨਹੀਂ ਹੈ। ਕਰ ਕਿਰਪਾ ਗੁਰ ਨਿਸਤਾਰੇ। ਗੁਰ ਰਾਰੇ ਨੂੰ ਸਿਹਾਰੀ ਹੈ, ਗੁਰੂ ਦੇ ਰਾਹੀਂ ਅਤੇ ਉਸ ਮਾਲਕ ਅੱਗੇ ਅਰਦਾਸ ਕਰ ਕਿ ਹੇ ਵਾਹਿਗੁਰੂ, ਕਿਰਪਾ ਕਰਕੇ ਮੈਨੂੰ ਗੁਰੂ ਦੀ ਸ਼ਰਨ ਦੇ ਵਿੱਚ ਲਿਆਓ। ਗੁਰੂ ਦੀ ਸ਼ਰਨ ਦੇ ਵਿੱਚ ਪਾ ਕੇ ਗੁਰ ਨਿਸਤਾਰੇ, ਅਤੇ ਗੁਰੂ ਦੇ ਰਾਹੀਂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿਓ। ਨਿਸਤਾਰੇ, ਨਿਸਤਾਰ ਕਰਨਾ, ਪਾਰ ਲੰਘਾਉਣਾ। ਗੁਰੂ ਦੀ ਸ਼ਰਨ ਦੇ ਵਿੱਚ ਲਿਆ ਕੇ, ਗੁਰੂ ਦੇ ਨਾਲ ਜੋੜ ਕੇ, ਗੁਰੂ ਦੇ ਰਾਹੀਂ ਮੈਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿਓ। ਰਹਾਉ। ਸਾਧੂ ਪੁਰਖ ਸਾਧ ਜਨ ਪਾਏ, ਇਕ ਬਿਨਉ ਕਰੋ ਗੁਰ ਪਿਆਰੇ। ਸਾਧ ਜਨ ਪਾਏ, ਜਿਸ ਵੀ ਮਨੁੱਖ ਨੇ ਸਾਧ ਜਨਾਂ ਦੀ ਸੰਗਤ ਪ੍ਰਾਪਤ ਕਰ ਲਈ, ਗੁਰਮੁਖ ਜਨਾਂ ਦੀ ਸੰਗਤ ਪ੍ਰਾਪਤ ਕਰ ਲਈ, ਸਾਧ ਜਨ ਪਾਏ, ਸਾਧੂ ਜਨ, ਗੁਰਮੁਖ ਜਨ, ਸੇਵਕ ਜਨਾਂ ਦੀ ਸੰਗਤ ਪ੍ਰਾਪਤ ਕਰ ਲਈ, ਸੰਗ ਸੰਗਤ, ਸਤ ਸੰਗਤ ਦੇ ਵਿੱਚ ਆ ਗਿਆ। ਸਾਧੂ ਪੁਰਖ, ਉਹ ਫਿਰ ਗੁਰਮੁਖ ਜਨ ਬਣ ਜਾਂਦਾ ਹੈ, ਉਹ ਸਾਧੂ ਬਣ ਜਾਂਦਾ ਹੈ। ਸਾਧੂ ਜਿਸ ਨੇ ਆਪਣੇ ਆਪ ਨੂੰ ਸਾਧ ਲਿਆ, ਉਹ ਫਿਰ ਜਿਹੜਾ ਗੁਰੂ ਦੀ ਸੰਗਤ ਦੇ ਵਿੱਚ, ਸਤ ਸੰਗਤ ਦੇ ਵਿੱਚ ਆਉਂਦਾ ਹੈ, ਉਹ ਫਿਰ ਆਪ ਗੁਰਮੁਖ ਬਣ ਜਾਂਦਾ ਹੈ। ਇੱਕ ਬਿਨਉ ਕਰੋ ਗੁਰ ਪਿਆਰੇ, ਹੇ ਪਿਆਰੇ ਗੁਰੂ, ਮੈਂ ਤੁਹਾਡੇ ਅੱਗੇ ਇੱਕ ਬੇਨਤੀ ਕਰਦਾ ਹਾਂ ਕਿ ਮੈਨੂੰ ਵੀ ਇਹੋ ਜਿਹੇ ਸੰਤ ਜਨਾਂ ਦੀ ਸੰਗਤ ਬਖਸ਼ ਦਿਓ। ਰਾਮ ਨਾਮ ਧਨ ਪੂੰਜੀ ਦੇਵੋ, ਸਭ ਤ੍ਰਿਸ਼ਨਾ ਭੂਖ ਨਿਵਾਰੇ।
ਹੇ ਪਿਆਰੇ ਗੁਰੂ, ਮੈਂ ਤੁਹਾਡੇ ਅੱਗੇ ਅਰਦਾਸ ਕਰਦਾ ਹਾਂ ਕਿ ਮੈਨੂੰ ਰਾਮ ਦੇ ਨਾਮ ਦੇ ਧਨ ਦੀ ਪੂੰਜੀ ਬਖਸ਼ ਦਿਓ। ਰਾਮ ਨਾਮ ਧਨ ਪੂੰਜੀ, ਰਾਮ ਦੇ ਨਾਮ ਦੇ ਧਨ ਦਾ ਸਰਮਾਇਆ। ਰਾਮ ਨਾਮ ਧਨ ਪੂੰਜੀ ਦੇਵੋ, ਸਭ ਤ੍ਰਿਸ਼ਨਾ ਭੂਖ ਨਿਵਾਰੇ। ਅਤੇ ਇਹ ਰਾਮ ਦਾ ਜੋ ਨਾਮ ਹੈ, ਇਹ ਰਾਮ ਦਾ ਨਾਮ ਮੇਰੇ ਅੰਦਰੋਂ ਸਾਰੀ ਮਾਇਆ ਦੀ ਤ੍ਰਿਸ਼ਨਾ ਅਤੇ ਮਾਇਆ ਦੀ ਜੋ ਭੁੱਖ ਹੈ ਉਹਨੂੰ ਇਹ ਖਤਮ ਕਰ ਦੇਵੇਗਾ। ਨਿਵਾਰੇ, ਨਿਵਾਰ ਦੇਣਾ, ਖਤਮ ਕਰ ਦੇਣਾ। ਹੇ ਪਿਆਰੇ ਗੁਰੂ, ਮੈਨੂੰ ਰਾਮ ਦੀ ਨਾਮ ਦੀ ਪੂੰਜੀ ਦਿਓ। ਜਦੋਂ ਰਾਮ ਨਾਮ ਦੀ ਪੂੰਜੀ ਮਿਲ ਗਈ ਤਾਂ ਫਿਰ ਸਾਰੀ ਮਾਇਆ ਦੀ ਤ੍ਰਿਸ਼ਨਾ ਅਤੇ ਮਾਇਆ ਦੀ ਜੋ ਭੁੱਖ ਹੈ ਇਹ ਰਾਮ ਦੇ ਨਾਮ ਦੇ ਨਾਲ ਖਤਮ ਹੋ ਜਾਂਦੀ ਹੈ। ਪਚੈ ਪਤੰਗ ਮ੍ਰਿਗ ਭ੍ਰਿੰਗ ਕੁੰਚਰ ਮੀਨ, ਇਕ ਇੰਦਰੀ ਪਕਰ ਸੰਘਾਰੇ। ਪਚੈ ਪਤੰਗ, ਪਤੰਗਾ, ਜਦੋਂ ਕੋਈ ਦੀਵਾ ਬਲਦਾ ਹੈ ਤਾਂ ਇਹ ਪਤੰਗਾ ਉਸ ਦੀਵੇ ਦੇ ਆਲੇ ਦੁਆਲੇ ਘੁੰਮ ਕੇ ਆਪਣੇ ਆਪ ਨੂੰ ਖਤਮ ਕਰ ਲੈਂਦਾ ਹੈ, ਉਸ ਦੀਵੇ ਉੱਤੇ ਹੀ ਆਪਣੇ ਆਪ ਨੂੰ ਜਲਾ ਲੈਂਦਾ ਹੈ। ਪਚੈ ਖਤਮ ਕਰ ਲੈਣਾ, ਸਾੜ ਲੈਣਾ। ਪਚੈ ਪਤੰਗ ਮ੍ਰਿਗ, ਮ੍ਰਿਗ ਹਿਰਨ, ਹਿਰਨ ਜੋ ਹੈ ਜਦੋਂ ਕੋਈ ਕੰਡੇ ਹੇੜੇ ਦੀ ਆਵਾਜ਼ ਪੈਦਾ ਕਰਦਾ ਹੈ, ਸ਼ਿਕਾਰੀ ਨੇ ਜਦੋਂ ਇਸ ਨੂੰ ਫੜਨਾ ਹੁੰਦਾ ਹੈ ਤਾਂ ਉਹ ਇੱਕ ਕਿਸਮ ਦਾ ਕੰਡੇ ਹੇੜੇ ਦੀ ਆਵਾਜ਼ ਨੂੰ ਪੈਦਾ ਕਰਦਾ ਹੈ। ਉਸ ਆਵਾਜ਼ ਦੇ ਵਿੱਚ ਇਹ ਜੋ ਹਿਰਨ ਹੈ ਇੰਨਾ ਮਸਤ ਹੋ ਜਾਂਦਾ ਹੈ ਕਿ ਜਿਸ ਪਾਸਿਓਂ ਆਵਾਜ਼ ਆਉਂਦੀ ਹੈ ਉਸ ਪਾਸੇ ਉਹ ਦੌੜਦਾ ਹੈ। ਪਰ ਸ਼ਿਕਾਰੀ ਉਹ ਆਵਾਜ਼ ਇਸ ਕਰਕੇ ਇਸ ਤਰ੍ਹਾਂ ਦੀ ਪੈਦਾ ਕਰਦਾ ਹੈ ਕਿ ਇਹ ਮਿਰਗ ਮੇਰੇ ਵੱਲ ਦੌੜੇ ਤੇ ਮੈਂ ਇਸ ਨੂੰ ਫੜ ਲਵਾਂ, ਇਸ ਦਾ ਸ਼ਿਕਾਰ ਕਰ ਲਵਾਂ। ਪਰ ਮ੍ਰਿਗ ਜੋ ਹੈ ਉਸ ਆਵਾਜ਼ ਦੇ ਵਿੱਚ ਇਤਨਾ ਮਸਤ ਹੋ ਜਾਂਦਾ ਹੈ ਕਿ ਉਸ ਵੱਲ, ਉਸ ਆਵਾਜ਼ ਦੇ ਵੱਲ ਦੌੜਦਾ ਹੈ ਤੇ ਸ਼ਿਕਾਰੀ ਉਸ ਨੂੰ ਫੜ ਲੈਂਦਾ ਹੈ। ਇਹ ਸਤਿਗੁਰੂ ਜੀ ਕੱਲੇ ਕੱਲੇ ਦੇ ਵਿੱਚ ਜੋ ਅਵਗੁਣ ਹੈ ਉਹਨਾਂ ਬਾਰੇ ਦੱਸ ਰਹੇ ਹਨ। ਭਰਿੰਗ, ਭਰਿੰਗ ਹੁੰਦਾ ਭੰਵਰਾ। ਭੰਵਰਾ ਫੁੱਲ ਦੇ ਵਿੱਚੋਂ ਰਸ ਚੂਸਦਾ ਹੈ, ਉਸ ਦੀ ਖੁਸ਼ਬੂ ਲੈਂਦਾ ਹੈ। ਉਸ ਦੇ ਉੱਤੇ ਖੁਸ਼ਬੂ ਲੈਂਦਾ ਲੈਂਦਾ ਜਦੋਂ ਸ਼ਾਮ ਦਾ ਟਾਈਮ ਆ ਜਾਂਦਾ ਹੈ ਤਾਂ ਫੁੱਲ ਜੋ ਹੈ ਉਹ ਬੰਦ ਹੋ ਜਾਂਦਾ ਹੈ, ਪੰਖੜੀਆਂ ਉਸ ਦੀਆਂ ਬੰਦ ਹੋ ਜਾਂਦੀਆਂ ਹਨ ਅਤੇ ਇਹ ਭੰਵਰਾ ਜੋ ਹੈ ਉਸ ਫੁੱਲ ਦੇ ਵਿੱਚ ਹੀ ਸਮੇਟਿਆ ਜਾਂਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਇਹ ਉਸ ਦੇ ਅੰਦਰ ਵਾਸ਼ਨਾ ਦਾ ਅਵਗੁਣ ਹੈ ਭਰਿੰਗ ਭੰਵਰੇ ਦੇ ਅੰਦਰ। ਕੁੰਚਰ, ਕੁੰਚਰ ਹਾਥੀ, ਹਾਥੀ ਨੂੰ ਜਦੋਂ ਪਕੜਨਾ ਹੋਵੇ ਤਾਂ ਉਹ ਕੀ ਕਰਦੇ ਨੇ, ਇੱਕ ਟੋਆ ਪੱਟ ਲੈਂਦੇ ਹਨ। ਟੋਆ ਪੱਟ ਕੇ ਉਸ ਦੇ ਉੱਤੇ ਲੱਕੜੀਆਂ ਲੁਕੜੀਆਂ ਸੁੱਟ ਕੇ ਥੋੜ੍ਹੇ ਜਿਹੀਆਂ ਇਸ ਤਰ੍ਹਾਂ ਬਣਾ ਲੈਂਦੇ ਹਨ ਕਿ ਇੱਥੇ ਟੋਆ ਨਹੀਂ ਹੈ, ਅਤੇ ਉਸ ਦੇ ਉੱਤੇ ਇੱਕ ਹਥਨੀ ਦਾ ਕਲਬੂਤ ਬਣਾ ਕੇ ਰੱਖ ਦਿੰਦੇ ਹਨ। ਜਦੋਂ ਹਾਥੀ ਉੱਥੇ ਲਾਗੇ ਆਉਂਦਾ, ਦੇਖਦਾ ਕਿ ਹਥਨੀ ਹੈ ਇੱਥੇ, ਉਹ ਹਥਨੀ ਦਾ ਕਲਬੂਤ ਹੁੰਦਾ ਹੈ, ਤਾਂ ਉਹ ਹਾਥੀ ਉਸ ਵੱਲ ਦੌੜਦਾ ਹੈ, ਕਿਉਂਕਿ ਉਸ ਦੇ ਅੰਦਰ ਕਾਮ ਵਾਸ਼ਨਾ ਹੈ, ਇਹ ਉਸ ਦੇ ਵਿੱਚ ਵਿਕਾਰ ਹੈ। ਅਤੇ ਜਦੋਂ ਉਹ ਉੱਥੇ ਉਸ ਟੋਏ ਦੇ ਕੋਲ ਜਾਂਦਾ ਤਾਂ ਉਸ ਦੇ ਵਿੱਚ ਉਹ ਹਾਥੀ ਡਿੱਗ ਪੈਂਦਾ ਹੈ। ਉਸ ਨੂੰ ਭੁੱਖਾ ਰੱਖ ਕੇ ਫਿਰ ਜੋ ਸ਼ਿਕਾਰੀ ਹਨ ਉਸ ਨੂੰ ਫੜ ਲੈਂਦੇ ਹਨ ਅਤੇ ਆਪਣੇ ਮੁਤਾਬਕ ਚਲਾਉਂਦੇ ਹਨ। ਇਹ ਹੈ ਕੁੰਚਰ ਹਾਥੀ ਦਾ ਵਿਕਾਰ, ਜਿਸ ਕਰਕੇ ਉਹ ਪਕੜਿਆ ਗਿਆ। ਮੀਨ, ਮੀਨ ਮੱਛੀ, ਮੱਛੀ ਦੇ ਵਿੱਚ ਵਿਕਾਰ ਜੋ ਹੈ ਉਹ ਹੈ ਚਸਕੇ ਦਾ ਵਿਕਾਰ, ਲੱਭ ਦਾ ਵਿਕਾਰ। ਜਦੋਂ ਮੱਛੀ ਨੂੰ ਪਕੜਨਾ ਹੋਵੇ ਤੇ ਕੁੰਡੀ ਦੇ ਨਾਲ ਥੋੜ੍ਹਾ ਜਿਹਾ ਮਾਸ ਦੀ ਬੋਟੀ ਲਾ ਦਿੱਤੀ ਜਾਂਦੀ ਹੈ ਅਤੇ ਕੁੰਡੀ ਨੂੰ ਵਿੱਚ ਪਾਣੀ ਦੇ ਸੁੱਟ ਦਿੱਤਾ ਜਾਂਦਾ ਹੈ। ਮੱਛੀ ਜੀਭ ਦੇ ਸਵਾਦ ਦੇ ਕਾਰਨ ਉਸ ਕੁੰਡੀ ਦੇ ਕੋਲ ਆਉਂਦੀ ਹੈ ਮਾਸ ਖਾਣ ਲਈ ਅਤੇ ਉਸ ਕੁੰਡੀ ਦੇ ਵਿੱਚ ਪਕੜੀ ਜਾਂਦੀ ਹੈ। ਇਹ ਉਸ ਦੇ ਅੰਦਰ ਜੋ ਵਿਕਾਰ ਸੀ, ਲੱਭ ਦਾ ਵਿਕਾਰ, ਚਸਕਿਆਂ ਦਾ ਵਿਕਾਰ, ਉਸ ਕਰਕੇ ਇਹ ਮੀਨ ਜੋ ਮੱਛੀ ਹੈ ਉਹ ਪਕੜੀ ਗਈ। ਤੋ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਪਚੈ ਪਤੰਗ ਮਿਰਗ ਭਰਿੰਗ ਕੁੰਚਰ ਮੀਨ, ਇੱਕ ਇੰਦਰੀ ਪਕਰ ਸਿੰਗਾਰੇ। ਇੱਕ ਵਿਕਾਰ ਜੋ ਇਹਨਾਂ ਦੇ ਵਿੱਚ, ਇੱਕ ਵਿਕਾਰ ਵਾਸ਼ਨਾ ਜੋ ਇਹਨਾਂ ਦੇ ਵਿੱਚ ਸੀ ਕੱਲੇ ਕੱਲੇ ਦੇ ਵਿੱਚ, ਉਹਦੇ ਕਰਕੇ ਇਹ ਪਕੜ ਕੇ ਇਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ। ਇੱਕ ਵਿਕਾਰ, ਇੱਕ ਵਾਸ਼ਨਾ ਕਰਕੇ। ਪੰਚ ਭੂਤ ਸਬਲ ਹੈ ਦੇਹੀ, ਗੁਰ ਸਤਿਗੁਰ ਪਾਪ ਨਿਵਾਰੇ। ਇਹਨਾਂ ਦੇ ਵਿੱਚ ਤਾਂ ਇੱਕ ਇੱਕ ਵਿਕਾਰ ਸੀ, ਪਰ ਇਹ ਜੋ ਦੇਹੀ ਸਾਡੀ ਹੈ, ਇਸ ਦੇ ਵਿੱਚ ਪੰਜ ਭੂਤ, ਪੰਜੇ ਹੀ ਵਿਕਾਰ ਹਨ। ਇੱਕ ਵਿਕਾਰ ਦੀ ਗੱਲ ਨਹੀਂ, ਪੰਜੇ ਹੀ ਵਿਕਾਰ, ਅਤੇ ਵਿਕਾਰ ਵੀ ਸਬਲ, ਬਲ ਵਾਲੇ ਹਨ, ਬਲਵਾਨ ਹਨ, ਜੋ ਸਾਡੇ ਅੰਦਰ ਦੇਹੀ ਦੇ ਵਿੱਚ ਬੈਠੇ ਹੋਏ ਹਨ। ਪੰਜ ਭੂਤ ਸਬਲ ਹੈ ਦੇਹੀ। ਇਹ ਪੰਜ ਵਿਕਾਰ ਜੋ ਕਿ ਬਹੁਤ ਹੀ ਬਲਵਾਨ ਹਨ, ਇਸ ਸਰੀਰ ਦੇ ਵਿੱਚ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਹ ਤਾਂ ਇੱਕ ਇੱਕ ਵਿਕਾਰ ਦੇ ਕਾਰਨ ਉਹਨਾਂ ਦਾ ਨਾਸ਼ ਹੋ ਗਿਆ, ਪਰ ਇਸ ਦਾ ਕੀ ਬਣੇਗਾ? ਇਸ ਸਰੀਰ ਦੇ ਵਿੱਚ ਤਾਂ ਪੰਜ ਵਿਕਾਰ, ਉਹ ਵੀ ਬਲਵਾਨ ਬੈਠੇ ਹੋਏ ਹਨ, ਇਸ ਦਾ ਬਚਾਅ ਕਿਸ ਤਰ੍ਹਾਂ ਹੋ ਸਕਦਾ ਹੈ? ਗੁਰ ਸਤਿਗੁਰ ਪਾਪ ਨਿਵਾਰੇ। ਗੁਰ ਸਤਿਗੁਰੂ ਜੋ ਹੈ, ਸੱਚਾ ਪਾਤਸ਼ਾਹ ਸਤਿਗੁਰੂ ਗੁਰੂ ਜੋ ਹੈ, ਉਹ ਇਹ ਸਾਰੇ ਵਿਕਾਰਾਂ ਨੂੰ ਖਤਮ ਕਰ ਦਿੰਦਾ ਹੈ ਅਤੇ ਇਸ ਤਰ੍ਹਾਂ ਇਸ ਇਹ ਦੇਹੀ ਜੋ ਹੈ, ਇਸ ਸੰਸਾਰ ਸਮੁੰਦਰ ਤੋਂ ਇਹ ਪਾਰ ਹੋ ਜਾਂਦੀ ਹੈ। ਇਸ ਸੰਸਾਰ ਸਮੁੰਦਰ ਤੋਂ ਇਹ ਮਨੁੱਖ ਪਾਰ ਲੱਗ ਜਾਂਦਾ ਹੈ ਜਦੋਂ ਗੁਰੂ ਦੇ ਨਾਲ ਜੁੜਦਾ ਹੈ। ਗੁਰੂ ਫਿਰ ਇਹ ਸਾਰੇ ਪਾਪਾਂ ਵਿਕਾਰਾਂ ਨੂੰ ਜੋ ਇਸ ਦੇ ਅੰਦਰ ਹਨ, ਉਹਨਾਂ ਨੂੰ ਖਤਮ ਕਰ ਦਿੰਦਾ ਹੈ। ਸ਼ਾਸਤਰ ਵੇਦ ਸੋਧ ਸੋਧ ਦੇਖੇ, ਮੁਨ ਨਾਰਦ ਬਚਨ ਪੁਕਾਰੇ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸ਼ਾਸਤਰਾਂ ਨੂੰ, ਵੇਦਾਂ ਨੂੰ ਸੋਧ ਸੋਧ ਦੇਖੇ, ਚੰਗੀ ਤਰ੍ਹਾਂ ਵਿਚਾਰ ਕੇ ਦੇਖ ਲਿਆ। ਮੁਨ ਨਾਰਦ, ਅਤੇ ਨਾਰਦ ਵਰਗੇ ਹੋਰ ਜੋ ਰਿਸ਼ੀ ਮੁਨੀ ਹਨ, ਬਚਨ ਪੁਕਾਰੇ, ਉਹ ਵੀ ਉੱਚੀ ਉੱਚੀ ਪੁਕਾਰ ਕੇ ਜੀਵਨ ਜੁਗਤੀ ਦੀ ਤਰੀਕਾ ਦੱਸਦੇ ਹਨ, ਬਚਨ ਕਰਦੇ ਹਨ ਕਿ ਜੀਵਨ ਜੁਗਤੀ ਕੀ ਹੈ। ਪਰ ਸਤਿਗੁਰੂ ਜੀ ਕਹਿੰਦੇ ਹਨ, ਰਾਮ ਨਾਮ ਪੜੋ ਗਤ ਪਾਵੋ, ਸਤ ਸੰਗਤ ਗੁਰ ਨਿਸਤਾਰੇ। ਰਾਮ ਦੇ ਨਾਮ ਦਾ ਸਿਮਰਨ ਕਰਨ ਦੇ ਨਾਲ, ਰਾਮ ਨਾਮ ਪੜੋ, ਰਾਮ ਦੇ ਨਾਮ ਦੇ ਨਾਲ ਜੁੜਨ ਦੇ ਨਾਲ, ਉਸ ਵਾਹਿਗੁਰੂ ਦਾ ਸਿਮਰਨ ਕਰਨ ਦੇ ਨਾਲ, ਸਤ ਸੰਗਤ ਵਿੱਚ ਆ ਕੇ ਉਸ ਵਾਹਿਗੁਰੂ ਦੇ ਗੁਣ ਗਾਣ ਦੇ ਨਾਲ, ਗੁਰੂ ਦੀ ਬਾਣੀ ਦੇ ਰਾਹੀਂ, ਗੁਰੂ ਦੇ ਸ਼ਬਦਾਂ ਦੇ ਰਾਹੀਂ ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰਨ ਦੇ ਨਾਲ, ਕਿਉਂਕਿ ਵਡਿਆਈਆਂ ਕਰਨ ਦੇ ਨਾਲ ਹੀ ਉਹ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ। ਕਿ ਵਡਿਆਈਆਂ ਕਰਨ ਦੇ ਨਾਲ ਉਹ ਜੋ ਵੱਡਾ ਹੈ, ਉਹ ਵਾਹਿਗੁਰੂ ਜੋ ਹੈ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਉਸ ਪ੍ਰਮਾਤਮਾ ਦੇ ਗੁਣ ਗਾਣ ਦੇ ਨਾਲ ਉਸ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਣ ਗਾਣੇ ਹਨ ਗੁਰੂ ਦੀ ਬਾਣੀ ਦੇ ਰਾਹੀਂ, ਗੁਰੂ ਦੇ ਸ਼ਬਦ ਜੋ ਹਨ ਇਹ ਸਾਰੇ ਹੀ ਉਸ ਵਾਹਿਗੁਰੂ ਦੇ ਗੁਣਾਂ ਦੇ ਨਾਲ ਭਰਪੂਰ ਹਨ। ਤੋ ਇਸ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ। ਤੋ ਸਤਿਗੁਰੂ ਉਪਦੇਸ਼ ਕਰਦੇ ਹਨ, ਰਾਮ ਨਾਮ ਪੜੋ ਗਤ ਪਾਵੋ, ਰਾਮ ਦੇ ਨਾਮ ਦਾ ਸਿਮਰਨ ਕਰੋ, ਉਸ ਵਾਹਿਗੁਰੂ ਦਾ ਸਿਮਰਨ ਕਰੋ ਅਤੇ ਗਤ ਗਤ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲਵੋ। ਸਤ ਸੰਗਤ ਗੁਰ ਨਿਸਤਾਰੇ। ਗੁਰੂ ਜੋ ਹੈ ਉਹ ਸਤ ਸੰਗਤ ਦੇ ਰਾਹੀਂ ਵੀ ਇਸ ਮਨੁੱਖ ਨੂੰ ਪਾਰ ਲਗਾ ਦਿੰਦਾ ਹੈ। ਜੋ ਵੀ ਸਤ ਸੰਗਤ ਦੇ ਵਿੱਚ ਆਉਂਦਾ ਹੈ, ਸਤ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦਾ ਨਾਮ ਜਪਦਾ ਹੈ, ਉਸ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ ਹੈ, ਗੁਰੂ ਦੇ ਸ਼ਬਦ ਦੇ ਨਾਲ ਆਪਣੀ ਸੁਰਤ ਜੋੜਦਾ ਹੈ, ਉਸ ਨੂੰ ਫਿਰ ਗੁਰੂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਪ੍ਰੀਤਮ ਪ੍ਰੀਤ ਲੱਗੀ ਪ੍ਰਭ ਕੇਰੀ, ਜਿਵ ਸੂਰਜ ਕਮਲ ਨਿਹਾਰੇ। ਪ੍ਰੀਤਮ ਪ੍ਰੀਤ ਲੱਗੀ ਪ੍ਰਭ ਕੇਰੀ, ਜਿਸ ਵੀ ਮਨੁੱਖ ਦੀ ਉਸ ਪਰਮਾਤਮਾ ਦੇ ਨਾਲ ਪਿਆਰ ਪੈ ਗਿਆ, ਪ੍ਰੀਤ ਲੱਗ ਗਈ, ਉਹ ਫਿਰ ਸਦਾ ਹੀ ਆਪਣੇ ਮਨ ਦੇ ਅੰਦਰ ਉਸ ਵਾਹਿਗੁਰੂ ਨੂੰ ਲੋਚਦਾ ਹੈ, ਉਸ ਵਾਹਿਗੁਰੂ ਦੇ ਦਰਸ਼ਨਾਂ ਦੀ ਤਾਂਘ ਕਰਦਾ ਹੈ। ਕਿਸ ਤਰ੍ਹਾਂ ਤਾਂਘ ਕਰਦਾ ਹੈ? ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜਿਵ ਸੂਰਜ ਕਮਲ ਨਿਹਾਰੇ। ਜਿਸ ਤਰ੍ਹਾਂ ਕਮਲ ਦਾ ਫੁੱਲ ਜੋ ਹੈ ਉਹ ਉਹ ਇਹ ਉਡੀਕਦਾ ਹੈ ਕਦੋਂ ਸੂਰਜ ਚੜ੍ਹੇ ਤੇ ਮੈਂ ਖਿੜ ਜਾਵਾਂ। ਉਹ ਸੂਰਜ ਨੂੰ ਨਿਹਾਰਦਾ ਹੈ, ਸੂਰਜ ਦੀ ਭਾਲ ਕਰਦਾ ਹੈ। ਅਤੇ ਮੇਰ ਸੁਮੇਰ ਮੋਰ ਬਹੁ ਨਾਚੈ, ਜਬ ਉਣਵੈ ਘਣ ਘਣ ਹਾਰੇ। ਅਤੇ ਜਦੋਂ ਪਹਾੜਾਂ ਵੱਲੋਂ ਮੇਰ ਸਮੇਰ ਪਹਾੜ, ਪਹਾੜਾਂ ਵੱਲੋਂ ਉਣਵੈ ਘਣ ਕਣਹਾਰੇ, ਘਣ ਬਹੁਤ ਜ਼ਿਆਦਾ, ਕਣਹਾਰੇ ਬੱਦਲ ਉਣਵੈ ਨੀਵੇਂ ਨੀਵੇਂ ਹੋ ਕੇ ਆਉਂਦੇ ਹਨ। ਕਾਲੇ ਬੱਦਲ ਜਦੋਂ ਨੀਵੇਂ ਨੀਵੇਂ ਹੋ ਕੇ ਆਉਂਦੇ ਹਨ ਤਾਂ ਉਹਨਾਂ ਨੂੰ ਦੇਖ ਕੇ ਮੋਰ ਬਹੁ ਨਾਚੈ, ਮੋਰ ਫਿਰ ਨੱਚਦਾ ਹੈ। ਮੋਰ ਦੇ ਅੰਦਰ ਖਿੜਾਅ ਪੈਦਾ ਹੁੰਦਾ, ਮੋਰ ਫਿਰ ਪੈਲਾਂ ਪਾਉਂਦਾ ਹੈ। ਜਦੋਂ ਉਸ ਨੂੰ ਉਹ ਕਾਲੇ ਕਾਲੇ ਬੱਦਲ, ਨੀਵੇਂ ਨੀਵੇਂ ਬੱਦਲ ਪਹਾੜਾਂ ਵੱਲੋਂ ਆਉਂਦੇ ਦਿਸਦੇ ਹਨ ਤਾਂ ਮੋਰ ਪੈਲਾਂ ਪਾਉਂਦਾ ਹੈ। ਅਤੇ ਜਿਸ ਅਤੇ ਕਮਲ ਦਾ ਫੁੱਲ ਜਦੋਂ ਸੂਰਜ ਨੂੰ ਦੇਖ ਲੈਂਦਾ ਹੈ, ਉਸ ਦੇ ਅੰਦਰ ਖੜਾਓ ਪੈਦਾ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਕਹਿੰਦੇ ਹਨ, ਪ੍ਰੀਤਮ ਪ੍ਰੀਤ ਲੱਗੀ ਪ੍ਰਭ ਕੇਰੀ। ਮੇਰੇ ਅੰਦਰ ਵੀ ਉਸ ਵਾਹਿਗੁਰੂ ਦੀ ਪ੍ਰੀਤ ਲੱਗੀ ਹੋਈ ਹੈ। ਮੈਂ ਸਦਾ ਹੀ ਉਸ ਵਾਹਿਗੁਰੂ ਦੇ ਪਿਆਰ ਨੂੰ, ਉਸ ਵਾਹਿਗੁਰੂ ਦੇ ਦਰਸ਼ਨਾਂ ਨੂੰ ਤਾਂਘਦਾ ਹਾਂ। ਜਿਸ ਤਰ੍ਹਾਂ ਕਮਲ ਦਾ ਫੁੱਲ ਸੂਰਜ ਨੂੰ ਦੇਖ ਕੇ ਵਿਕਸਦਾ ਹੈ, ਜਿਸ ਤਰ੍ਹਾਂ ਮੋਰ ਬੱਦਲਾਂ ਨੀਵੇਂ ਨੀਵੇਂ ਬੱਦਲਾਂ ਨੂੰ ਦੇ ਆਉਂਦਿਆਂ ਨੂੰ ਦੇਖ ਕੇ ਪੈਲਾਂ ਪਾਉਂਦਾ ਹੈ, ਨੱਚਦਾ ਹੈ, ਇਸੇ ਤਰ੍ਹਾਂ ਉਸ ਵਾਹਿਗੁਰੂ ਦੇ ਦਰਸ਼ਨ ਕਰਨ ਨੂੰ ਮੇਰਾ ਮਨ ਵੀ ਤਾਂਘਦਾ ਹੈ। ਸਤਿਗੁਰੂ ਕਿਰਪਾ ਕਰਨ, ਜੋ ਸਤਿਗੁਰੂ ਸਾਨੂੰ ਇਸ ਬਾਣੀ ਦੇ ਵਿੱਚ ਉਪਦੇਸ਼ ਕਰਦੇ ਹਨ, ਉਹ ਬਾਣੀ ਸਾਡੇ ਹਿਰਦੇ ਵਿੱਚ ਵਸੇ ਤਾਂ ਜੋ ਸਾਡਾ ਜੋ ਜਨਮ ਹੈ ਉਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।